ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਅੱਤਵਾਦੀ ਮੋਡਿਊਲ ਦਾ ਪਰਦਾ ਫਾਸ਼ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਵੱਡੀ ਟਾਰਗੇਟ ਕਿਲਿੰਗ ਘਟਨਾ ਹੋਣ ਵਾਲੀ ਸੀ ਤੇ ਉਸ ਘਟਨਾ ਨੂੰ ਰੋਕ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ 'ਚ ਚਾਰ ਮੁਜਰਮ ਪਹਿਲਾਂ ਫੜੇ ਗਏ ਸੀ ਤੇ ਪੰਜਵੇਂ ਦੀ ਜਦੋਂ ਭਾਲ ਕੀਤੀ ਜਾ ਰਹੀ ਸੀ ਤਾਂ ਉਸ ਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਵੱਲੋਂ ਪੁਲਿਸ ਤੇ ਫਾਇਰ ਕਰ ਦਿੱਤਾ ਗਿਆ, ਤਾਂ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਉਹਦੇ ਲ- ਲੱਤ 'ਚ ਜਿਹੜੀ ਆ ਗੋਲੀ ਚਲਾਈ ਗਈ, ਜਿਸ ਦੇ ਕਾਰਨ ਉਹ ਜ਼ਖਮੀ ਹੋ ਗਿਆ। ਤਾਂ ਫਿਲਹਾਲ ਜਿਹੜਾ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਨਕਾਊਂਟਰ ਜਿਹੜਾ ਹੈ ਪੁਲਿਸ ਵੱਲੋਂ ਇੱਕ ਮੁਜਰਮ ਦਾ ਕਰ ਦਿੱਤਾ ਗਿਆ, ਤਾਂ ਇਸ ਮਾਮਲੇ ਦੇ ਵਿੱਚ ਤਕਰੀਬਨ ਹੁਣ ਪੰਜ ਅ, ਲੋਕ ਜਿਹੜੇ ਨੇ ਉਹ ਗ੍ਰਿਫਤਾਰ ਹੋ ਚੁੱਕੇ ਨੇ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਸਪੈਸ਼ਲੀ ਟੈਰਰਿਸਟ ਔਰ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਪੰਜ ਦੋਸ਼ੀ ਇਹ 'ਚ ਗ੍ਰਿਫਤਾਰ ਕੀਤੇ ਗਏ ਔਰ ਬਹੁਤ ਵੱਡੀ ਇੱਕ ਟਾਰਗੇਟ ਕਿਲਿੰਗ ਜੋ ਪਲਾਨ ਕਰ ਰਹੇ ਸੀਗੇ ਔਰ ਉਸ ਦੇ ਮੁਤਾਬਕ ਏਰੀਏ ਦੇ ਵਿੱਚ ਉਹ ਜਿਹੜੀ ਉਹਦੀ ਰੋਕਥਾਮ ਹੋਈ ਹੈ, ਅਵਰਟ ਹੋਈ ਹੈ। ਇਹ ਸਾਰਾ ਟੈਰਰਿਸਟ ਨੈਟਵਰਕ ਜਿਹੜਾ ਹੈਗਾ ਲੰਡਾ ਹਰੀਕਾ, ਸੱਤ- ਸੱਤਾ ਨੌਸ਼ਹਿਰਾ, ਉਹਨਾਂ ਨੇ ਅੱਗੇ ਇਹਨਾਂ ਦੇ ਫੋਰਨ ਹੈਂਡਲਰਸ ਨਾਲ ਜਿਹੜੀ ਟਾਈ ਅਪ ਕਰਾਇਆ ਔਰ ਪੰਜ ਦੋਸ਼ੀ ਇਹ 'ਚ ਫੜੇ ਗਏ ਨੇ। ਕਰਨਦੀਪ, ਇਹ ਸਰਹਾਲੀ ਦਾ ਹੈ, ਤਰਨਤਾਰਨ ਦਾ, ਔਰ ਪਹਿਲਾਂ ਵੀ ਇਹਦੇ ਖਿਲਾਫ ਇੱਕ ਹੀਰੋਇਨ ਦਾ ਮੁਕੱਦਮਾ ਹੈ ਤੇ ਆਰਮਜ਼ ਐਕਟ ਦਾ ਮੁਕੱਦਮਾ ਹੈ। ਔਰ ਇਹਦੇ ਨਾਲ ਜਿਹੜੇ ਬੰਦੇ ਸੀਗੇ ਗੁਰਸੇਵਕ, ਅਰਸ਼ਦੀਪ, ਅੰਮ੍ਰਿਤਪਾਲ ਤੇ ਇੱਕ ਅ, ਜਿਹੜਾ ਜੁਵੀਨਾਈਲ ਹੈ, ਉਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਏ ਡਿਵੀਜ਼ਨ ਪੁਲਿਸ ਨੇ ਪਹਿਲਾਂ ਗ੍ਰਿਫਤਾਰ ਕੀਤੇ ਗੁਰਸੇਵਕ, ਅਰਸ਼ਦੀਪ ਤੇ ਅੰਮ੍ਰਿਤਪਾਲ ਤੇ ਨਾਲ ਉਹਨਾਂ ਦੇ ਜੁਵੀਨਾਈਲ। ਇਹਨਾਂ ਤੋਂ ਕਾਰਤੂਸ ਬਰਾਮਦ ਹੋਏ ਜਿਹੜੇ ਕਿ ਦੇਣ ਆ ਰਹੇ ਸੀ ਕਰਨਦੀਪ ਨੂੰ, ਔਰ ਉਹਦੇ 'ਚ ਜਿਹੜੀ ਟੋਟਲ ਰਿਕਵਰੀ ਹੈ ਉਹ ਇੱਕ ਗਲੌਕ ਪਿਸਟਲ ਹੈ ਜਿਹੜਾ ਇਹ ਤੋਂ ਕਰਨਦੀਪ ਤੋਂ ਬਰਾਮਦ ਹੋਇਆ, ਤੇਰਾਂ ਲਾਈਵ ਕਾਰਟ੍ਰਿਜ ਨੇ ਤੇ ਦੋ ਐਮਟੀ ਸ਼ੈੱਲ ਨੇ। ਏ ਡਿਵੀਜ਼ਨ ਦੀ ਪੁਲਿਸ ਜਦੋਂ ਕਰਨਦੀਪ ਦੀ ਭਾਲ ਕਰਨ ਲੱਗੀ ਤਾਂ ਇਹਨਾਂ ਨੂੰ ਇਤਲਾਹ ਮਿਲੀ ਕਿ ਕੋਟ ਖਾਲਸਾ ਦੇ ਏਰੀਏ 'ਚ ਪੀਐਸ ਇਸਲਾਮਾਬਾਦ 'ਚ ਬੋੜੀ ਸਾਹਿਬ ਗੁਰਦੁਆਰੇ ਦੇ ਕੋਲ ਇੱਕ ਭੱਠਾ ਹੈ, ਉੱਥੇ ਪਿੱਛਾ ਕਰਦੇ ਕਰਦੇ ਉੱਥੇ ਪਹੁੰਚੇ। ਜਦੋਂ ਇਹਨੂੰ ਅਹ, ਪੁਲਿਸ ਅਰੈਸਟ ਕਰਨ ਗਈ ਤੇ ਇਹਨੇ ਪੁਲਿਸ ਦੇ ਉੱਤੇ ਫਾਇਰ ਕੀਤਾ, ਜਿਹਦੇ ਜਵਾਬੀ ਫਾਇਰ 'ਚ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰ ਕੀਤਾ ਗਿਆ, ਜੋ ਇਹਦੇ ਇੰਜਰਡ ਹੋਇਆ ਹੈ। ਇਹਨੂੰ ਹਸਪੀਟਲ ਲਿਜਾਇਆ ਗਿਆ ਜਿੱਥੇ ਅਹ, ਇਹਦਾ ਟ੍ਰੀਟਮੈਂਟ ਕੀਤਾ ਜਾ ਰਿਹਾ। ਜੇ ਇਹਨਾਂ ਦੀ ਟੋਟਲ ਜਿਹੜਾ ਓਵਰਆਲ ਵਿਊ ਦੇਖੀਏ ਇਸ ਕੇਸ ਦਾ, ਉਹ ਇਹ ਹੈ ਕਿ ਬਹੁਤ ਛੋਟੇ ਲਾਲਚਾਂ ਪਿੱਛੇ ਇਹ ਬੱਚੇ ਜਿਹੜੇ ਆ ਔਰ ਛੋਟੀ ਉਮਰ ਦੇ ਬੱਚੇ, ਸਾਰੇ ਬੱਚੇ ਜਿਹੜੇ ਤਰਨਤਾਰਨ ਡਿਸਟ੍ਰਿਕਟ ਦੇ ਹੈਗੇ। ਔਰ ਮੇਲ ਮੁਲਜ਼ਮ ਜਿਹੜਾ ਕਰਨਦੀਪ ਹੈ, ਇਹਨੂੰ ਗਲੌਕ ਪਿਸਟਲ ਸੀ ਇਹਦੇ ਕੋਲ, ਕਾਰਤੂਸ ਇਹ ਤਿੰਨ ਬੰਦੇ ਦੇਣ ਆਏ, ਇਹਨਾਂ ਨੂੰ ਅਲੱਗ ਭੇਜਿਆ ਗਿਆ ਔਰ ਇਹਦੇ ਚ ਕੱਟ ਆਊਟ ਬਹੁਤ ਰੱਖੇ ਗਏ ਕਿ ਜਿਵੇਂ ਦੂ- ਇੱਕ ਨੂੰ ਦੂਜੇ ਦਾ ਨਹੀਂ ਪਤਾ, ਇੱਕ ਨੂੰ ਪਿਸਟਲ ਹੈ, ਦੂਜਾ ਕਾਰਤੂਸ ਉਹਨੂੰ ਦੇ ਦੇ ਕੇ ਗਏ ਸੀਗੇ। ਉਹਨਾਂ ਤੋਂ ਕੁਝ ਬਰਾਮਦਗੀਆਂ ਉਦੋਂ ਹੋਈਆਂ, ਬਾਕੀ ਉਹ ਉਹਨੇ ਹੋਰ ਉਹਨਾਂ ਨੂੰ ਦੇ ਕੇ ਤੇ ਉਹ ਕਿਲਿੰਗ ਕਰਾਉਣੀ ਸੀਗੀ। ਤੇ ਇਸ ਕਰਕੇ ਇਹਨੂੰ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਟੈਰਰ ਮੋਡਿਊਲ ਕਹਿ ਸਕਦੇ ਹਾਂ ਤੇ ਜਿਹਦੇ ਨਾਲ ਕਿ ਟਾਰਗੇਟ ਕਿਲਿੰਗ ਅਵਰਟ ਹੋਈ ਹੈ। ਸੋ ਇਹਦੇ ਚ ਡੀਸੀਪੀ ਸਾਡੇ ਰਵਿੰਦਰਪਾਲ ਜੀ, ਸ਼ੀਤਲ ਜੀ ਸਾਡੇ ਏਸੀਪੀ, ਜਸਰੂਪ ਬਾਠ ਮੈਡਮ ਏ ਡਿਵੀਜ਼ਨ ਐਸਐਚਓ ਅਮਨ ਔਰ ਜਿਹੜੇ ਕੋਟ ਖਾਲਸਾ ਇੰਚਾਰਜ ਗੁਰਜੀਤ ਔਰ ਗੁਰਜਿੰਦਰ ਜਿਹੜੇ ਬੱਸ ਸਟੈਂਡ ਇੰਚਾਰਜ ਨੇ, ਸਾਰੀ ਟੀਮ ਨੇ ਬੜਾ ਅੱਛਾ ਰੋਲ ਪਲੇ ਕੀਤਾ ਹੈ। ਔਰ ਇਹਦੇ ਚ ਅੱਗੇ ਅਸੀਂ ਫਰਦਰ ਇਹ ਚ ਇਨਵੈਸਟੀਗੇਟ ਕਰ ਰਹੇ ਹਾਂ ਕਿਉਂਕਿ ਬਹੁਤ ਸਾਰੇ ਹੈਂਡਲਰ ਸਾਹਮਣੇ ਆਏ ਹੈ ਔਰ ਗਰੁੱਪ ਸਾਨੂੰ ਕਲੀਅਰ ਹੋ ਗਿਆ। ਇਹਦੀ ਜਿਹੜੀ ਅੱਗੇ ਹੋਰ ਫਰਦਰ ਹੈ ਤਫਤੀਸ਼ ਕੀਤੀ ਜਾ ਰਹੀ ਹੈ ਔਰ ਕਰਨਦੀਪ ਤੋਂ ਹੋਰ ਵੀ ਡਿਟੇਲ ਪੁੱਛਗਿੱਛ ਕੀਤੀ ਜਾਏਗੀ ਕਿ ਕਿਸ ਤਰ੍ਹਾਂ ਕੀ ਟਾਰਗੇਟ ਦਿੱਤਾ ਸੀ, ਕੀ ਕਰਨਾ ਸੀਗਾ ਔਰ ਅੱਗੇ ਵਾਸਤੇ ਕੀ ਪਲੈਨਿੰਗ ਸੀਗੀ ਸਾਰੇ ਗਰੁੱਪ ਦੀ, ਉਹਦੇ ਉੱਤੇ ਤਫਤੀਸ਼ ਜਾਰੀ।